ਫਿਰੋਜ਼ਪੁਰ ਦੇ ਵਿੱਚ ਪਚਵੰਜਾ ਪਰਸੈਂਟ ਦੇ ਕਰੀਬ ਵੋਟ ਪੋਲ ਹੋ ਚੁੱਕੀ ਹੈ, ਤਾਂ ਚੁਣਾਵ ਆਯੋਗ ਦੇ ਵੱਲੋਂ ਵੱਖ-ਵੱਖ ਬੂਥ ਬਣਾਏ ਗਏ ਹੈਗੇ ਨੇ। ਪਿੰਕ ਬੂਥ ਬਣਾਇਆ ਗਿਆ, ਜਿਸ ਦੇ ਵਿੱਚ ਮਹਿਲਾਵਾਂ ਦੇਖ ਰਹੀਆਂ ਹੈਗੀਆਂ ਨੇ, ਵੋਟ ਪਾ ਕੇ ਆ ਰਹੇ ਹੈਗੇ ਆ ਔਰ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੈਗੇ ਹੋ। ਮੈਮ, ਤੁਸੀਂ ਵੋਟ ਪਾਈ ਹੈਗੀ ਹੈ, ਕਿਵੇਂ ਦਾ ਲੱਗ ਰਿਹਾ?
ਮੈਨੂੰ ਬਹੁਤ ਇੰਜੋਏ ਆਇਆ। ਮੈਂ ਇੰਜ ਇਸ ਕਰੈਕਟਰ ਜੀ ਵੀ ਵੋਟ ਪਾ ਕੇ ਆਈ ਹਾਂ। ਮੈਨੂੰ ਵੀ ਕਰਿਓ ਗਰਮੀ ਸੀ, ਪਰ ਫਿਰ ਵੀ ਅਸੀਂ ਆਏ ਹਾਂ ਵੋਟ ਪਾਉਣ। ਚੰਗਾ ਲੱਗਾ ਠੀਕ।
ਪਾਉਣੀ ਚਾਹੀਦੀ ਹੈ ਸਾਰਿਆਂ ਨੂੰ ਵੋਟ।
ਹਾਂਜੀ ਹਾਂਜੀ, ਆਪਦਾ ਇਹ ਅਧਿਕਾਰ ਹੈ, ਇਹ ਤਾਂ ਆਪਣਾ ਅਧਿਕਾਰ ਹੈ, ਆਪਾਂ ਕਿਉਂ ਗਵਾਈਏ? ਵੋਟ ਜ਼ਰੂਰ ਪਾਉਣੀ ਚਾਹੀਦੀ ਹੈ।
ਇਹ ਮੈਮ ਪਿੰਕ ਬੂਥ ਬਣਾਇਆ ਗਿਆ ਪ੍ਰਸ਼ਾਸਨ ਦੇ, ਇਲੈਕਸ਼ਨ ਕਮਿਸ਼ਨ ਦੇ ਵੱਲੋਂ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਕੱਲੀ ਮਹਿਲਾਵਾਂ ਇਸ ਬੂਥ ਨੂੰ ਸੰਭਾਲਣ ਸੰਭਾਲ ਰਹੀਆਂ ਹੈਗੀਆਂ।
ਨਹੀਂ, ਸੰਭਾਲਣ ਤੇ ਜੈਂਟਸ ਵੀ ਲੱਗੇ ਹੋਇਆ, ਮਹਿਲਾ ਵੀ, ਪਰ ਇੰਨਾ ਪਿੰਕ ਰੰਗ ਥੋੜ੍ਹਾ ਜਿਹਾ ਕਹਿ ਦਿੰਦੇ ਚਲੋ ਖੁਸ਼ਹਾਲੀ ਦਾ ਹੈ, ਚਲੋ ਥੋੜ੍ਹਾ ਜਿਹਾ ਇੰਜੋਏ ਵਾਲਾ ਰੰਗ ਹੈ, ਚਲੋ ਠੀਕ ਹੈ। ਬਸ ਠੀਕ, ਲੇਡੀਜ਼ ਵੀ ਹੈ, ਜੈਂਟਸ ਵੀ ਹੈ, ਦੋਨੋਂ ਆਪਦੀ ਡਿਊਟੀ ਕਰ ਰਹੇ ਨੇ।
ਤਾਂ ਬਿਲਕੁਲ।
ਹਾਂਜੀ ਹਾਂਜੀ।
ਤਾਂ ਹੋਰ ਵੀ ਲੋਕਾਂ ਨੂੰ ਜਿਨ੍ਹਾਂ ਨੇ ਵੋਟ ਨਹੀਂ ਪਾਈ, ਉਹਨਾਂ ਨੂੰ ਕੀ ਕਹੋਗੇ?
ਹਾਂਜੀ, ਮੈਂ ਕਹਿੰਦੀ ਹਾਂ ਵੀ ਆਪਣਾ ਤੁਸੀਂ ਵੋਟ ਨਾ ਗਵਾਓ, ਇਹ ਆਪਣਾ ਅਧਿਕਾਰ ਹੈ। ਵੋਟ ਤੁਸੀਂ ਜ਼ਰੂਰ ਪਾ ਕੇ ਜ਼ਰੂਰ ਜਾਓ, ਦੇਖੋ ਆਨੰਦ ਹੀ ਇੱਕ ਹਿਸਾਬ ਦਾ, ਭਾਵੇਂ ਗਰਮੀ ਹੈ, ਭਾਵੇਂ ਜਿਵੇਂ ਮੌਸਮ ਹੈ, ਤੁਸੀਂ ਵੋਟ ਜ਼ਰੂਰ ਦਿਓ ਆਪਣਾ।
ਤਾਂ ਬਿਲਕੁਲ, ਪਿੰਕ ਬੂਥ ਇਹ ਬਣਾਇਆ ਗਿਆ ਜਿਸ ਦੇ ਵਿੱਚ ਮਹਿਲਾਵਾਂ ਇਸ ਬੂਥ ਨੂੰ ਸੰਭਾਲ ਰਹੀਆਂ ਹੈਗੀਆਂ ਨੇ। ਹੋਰ ਵੱਖ-ਵੱਖ ਤਰ੍ਹਾਂ ਦੇ ਬੂਥ ਹੈਗੇ ਆ, ਜਿੱਥੇ ਯੂਥ ਬੂਥ ਬਣਾਇਆ ਗਿਆ, ਗ੍ਰੀਨ ਬੂਥ ਬਣਾਇਆ ਗਿਆ ਹੈਗਾ, ਮਾਡਰਨ ਬੂਥ ਬਣਾਇਆ ਗਿਆ ਹੈਗਾ। ਵੱਖਰੇ ਵੱਖਰੇ ਤਰ੍ਹਾਂ ਦੇ ਬੂਥ ਬਣਾਏ ਗਏ ਹੈਗੇ। ਜਿਹੜੇ ਪਹਿਲੇ ਵੋਟਰ ਹੈਗੇ, ਉਹਨਾਂ ਨੂੰ ਸਰਟੀਫਿਕੇਟ ਵੀ ਦਿੱਤੇ ਜਾ ਰਹੇ ਹੈਗੇ ਨੇ। ਵੱਖ-ਵੱਖ ਗੱਲ ਕਰੀਏ ਤਾਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਬੂਥ ਬਣਾਏ ਗਏ, ਵੱਖ-ਵੱਖ ਫੈਸਿਲਿਟੀਆਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਹੈਗੀਆਂ। ਇਲੈਕਸ਼ਨ ਕਮਿਸ਼ਨ ਵੱਲੋਂ ਵੱਖਰੀਆਂ ਫੈਸਿਲਿਟੀਆਂ ਵੀ ਦਿੱਤੀਆਂ ਗਈਆਂ ਸੀਗੀਆਂ ਔਰ ਗੱਲਬਾਤ ਵੀ ਅਸੀਂ ਕਰਾਂਗੇ। ਸਾਡੇ ਨਾਲ ਅਨੁਰੁੱਧ ਗੁਪਤਾ ਜੀ ਮੌਜੂਦ ਹੈ। ਸਰ, ਤੁਸੀਂ ਵੋਟ ਕਾਸਟ ਕਰਕੇ ਆਏ ਹੋ ਔਰ ਕਿੱਦਾਂ ਦਾ ਦੇਖ ਰਹੇ ਹੋ ਰੁਝਾਨ ਲੋਕਾਂ ਦੇ ਵਿੱਚ ਹੈਗਾ ਔਰ ਗਰਮੀ ਵੀ ਕਾਫੀ ਹੈ?
Thank you Sunny ਜੀ। ਅ, ਗਰਮੀ ਦੇ ਬਾਵਜੂਦ ਵੀ ਮੈਂ ਦੇਖ ਰਿਹਾ ਕਿ ਲੋਕਾਂ 'ਚ ਭਾਰੀ ਉਤਸ਼ਾਹ ਹੈਗਾ ਇਸ ਲੋਕਤੰਤਰ ਦੇ ਇਸ ਪਰਵ 'ਚ, ਮਹਾਪਰਵ 'ਚ ਹਿੱਸਾ ਲੈਣ ਦੇ ਲਈ। ਐਂਡ ਸਵੇਰੇ ਮਾਰਨਿੰਗ ਸੱਤ ਓ ਕਲੋਕ ਤੋਂ ਹੀ ਅਲੱਗ-ਅਲੱਗ ਪੋਲਿੰਗ ਬੂਥਸ ਤੇ ਕਾਫੀ ਲਾਈਨ ਲੱਗੀਆਂ ਹੋਈਆਂ। ਸੋ ਹਜੇ ਵੀ ਆਲਮੋਸਟ ਕਾਫੀ ਸਮੇਂ ਪਿਆ ਹੈ। ਸੋ ਜਿਨ੍ਹਾਂ ਲੋਕਾਂ ਨੇ ਵੋਟ ਨਹੀਂ ਕੀਤਾ ਹਜੇ, ਆਪਣਾ ਇੱਕ ਜਿਹੜਾ ਇੱਕ ਸੰਵਿਧਾਨਿਕ ਅਧਿਕਾਰ ਹੈ ਉਹ ਫਰਜ਼ ਨਹੀਂ ਨਿਭਾਇਆ, ਮੈਂ ਉਹਨਾਂ ਨੂੰ ਕਵਾਂਗਾ ਕਿ ਉਹ ਹਜੇ ਵੀ ਸਮੇਂ ਹੈ, ਆਪਣਾ ਫਰਜ਼ ਜ਼ਰੂਰ ਨਿਭਾਉਣ, because ਜੋ ਹਜੇ ਤੱਕ ਡੇਟਾ ਆਇਆ ਹੈ, ਪਚਵੰਜਾ ਪਰਸੈਂਟ ਤੱਕ ਪੋਲਿੰਗ ਹੋਈ ਹੈ। ਸੋ ਮੈਨੂੰ ਉਮੀਦ ਹੈ ਕਿ ਜੋ ਕੁਝ ਸਮਾਂ ਹਜੇ ਹੈ ਕਿ ਲੋਕੀ ਹੋਰ ਆ ਕੇ ਪੋਲਿੰਗ ਕਰਨਗੇ ਅਤੇ ਆਪਣਾ ਜਿਹੜਾ ਮਤਦਾਨ ਹੈ ਉਹ ਦੇਣਗੇ ਅਤੇ ਇੱਕ ਅੱਛੀ ਆਪਣੇ ਦੇਸ਼ ਦੇ ਲਈ, ਸਮਾਜ ਦੇ ਲਈ ਇੱਕ ਅੱਛੀ ਸਰਕਾਰ ਬਣਾਉਣਗੇ।
ਸਰ, ਕਿੰਨੀ ਕੁ ਲੱਗਦੀ ਹੈ ਕਿ ਪਰਸੈਂਟੇਜ ਰਹੇਗੀ? ਸ਼ਾਮ ਦੇ ਛੇ ਵਜੇ ਤੱਕ ਪੋਲਿੰਗ ਹੋਣੀ ਹੈ ਔਰ ਸਮਾਂ ਹੁਣ ਥੋੜ੍ਹਾ ਹੀ ਰਹਿ ਗਿਆ ਹੈਗਾ, ਤਾਂ ਕਿੰਨਾ ਕੁ ਲੱਗਦਾ ਹੈ?
I think anywhere between sixty and sixty five percent polling ਹੋਣ ਦੀ ਸੰਭਾਵਨਾ ਹੈ, ਦੋ ਆਈਡੀਅਲੀ ਵੀ ਵਰ ਐਕਸਪੈਕਟਿੰਗ ਕਿ ਕਰੀਬ ਸੱਤਰ ਪਰਸੈਂਟ ਪੋਲਿੰਗ ਹੋਏ, ਕਿਉਂਕਿ ਪੰਜਾਬ ਇਲੈਕਸ਼ਨ ਕਮਿਸ਼ਨ ਨੇ ਵੀ ਇੱਕ ਸਲੋਗਨ ਦਿੱਤਾ ਸੀ, ਐਤਕੀ ਵਾਰ ਸੱਤਰ ਪਾਰ। ਸੋ ਵੀ ਵਰ ਐਕਸਪੈਕਟਿੰਗ ਕਿ ਮਿਨੀਮਮ ਸੱਤਰ ਪਰਸੈਂਟ ਪੋਲਿੰਗ ਜ਼ਰੂਰ ਹੋਏਗੀ, ਲੇਕਿਨ ਥੋੜਾ ਜਿਹਾ ਵੈਦਰ ਜਿਹੜਾ ਹੈ, ਮਾਰਨਿੰਗ it was fine, ਲੇਕਿਨ ਫਿਰ ਵੀ ਉਮੀਦ ਹੈ ਇਵਨ ਪੈਂਹਠ ਪਰਸੈਂਟ ਜੇ ਪੋਲਿੰਗ ਹੋ ਜਾਂਦੀ ਹੈ, it's not bad, and urban area ਹੈ ਐਂਡ ਮੈਨੂੰ ਲੱਗਦਾ ਹੈ ਕਿ ਇੰਨੀ ਪੋਲਿੰਗ ਹੋ ਜਾਏਗੀ।
ਤਾਂ ਬਿਲਕੁਲ ਮੈਮ ਵੀ ਸਾਡੇ ਨਾਲ ਮੌਜੂਦ ਹੈ। ਮੈਮ, ਤੁਸੀਂ ਵੀ ਵੋਟ ਕਾਸਟ ਕਰਕੇ ਆਏ ਹੋ, ਕੀ ਕਹਿਣਾ ਚਾਹੋਗੇ?
Voting is not only our right but but also our responsibility, so we all should cast a vote today.
Ma'am, ਇੱਦਾਂ ਕਿੱਦਾਂ ਦੇਖਦੇ ਹੋ ਕਿ ਪਿੰਕ ਬੂਥ ਬਣਾਇਆ, ਗ੍ਰੀਨ ਬੂਥ ਬਣਾਏ ਹੈਗੇ ਇਲੈਕਸ਼ਨ ਕਮਿਸ਼ਨ ਨੇ, ਪਿੰਕ ਬੂਥ ਦੇ ਵਿੱਚ ਮਹਿਲਾਵਾਂ ਸੰਭਾਲ ਰਹੀਆਂ ਹੈਗੀਆਂ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
I see it as a very uh, positive symbol of you know women empowerment, and uh, it's a very well managed booth with all the females doing an excellent job. Thank you.
Thank you. ਤਾਂ ਬਿਲਕੁਲ ਅੱਜ ਫਿਰੋਜ਼ਪੁਰ ਦੇ ਵਿੱਚ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਬੂਥ ਬਣਾਏ ਗਏ ਹੈਗੇ ਵੱਖ-ਵੱਖ ਸਕੂਲਾਂ ਦੇ ਵਿੱਚ, modern booth, green booth, pink booth. ਤਾਂ ਹੁਣ ਤੱਕ ਜੇ ਪਰਸੈਂਟੇਜ ਦੀ ਗੱਲ ਕਰੀਏ ਤਾਂ ਪਰਸੈਂਟੇਜ ਜਿਹੜਾ ਉਹ ਪਚਵੰਜਾ ਦੇ ਕਰੀਬ ਹੋ ਚੁੱਕਾ ਤੇ ਹੋ ਸਕਦਾ ਹੈ ਕਿ ਸੱਠ ਜਾਂ ਪੈਂਹਠ ਪਰਸੈਂਟ ਤੱਕ ਜਿਹੜੀ ਹੈ ਪੋਲਿੰਗ ਹੋ ਜੇ। ਹਾਲਾਂਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸੱਤਰ ਪਰਸੈਂਟ ਦਾ ਨਾਰਾ ਜਿਹੜਾ ਉਹ ਦਿੱਤਾ ਗਿਆ ਹੈਗਾ ਕਿ ਸੱਤਰ ਪਾਰ। ਤਾਂ ਹਲੇ ਤੱਕ ਗਰਮੀ ਕਾਫੀ ਹੈਗੀ ਹੈ, ਤਾਂ ਹਲੇ ਵੀ ਵੋਟਰ ਜਿਹੜੇ ਆ ਉਹ ਆ ਰਹੇ ਹੈਗੇ। ਅਸੀਂ ਵੀ ਉਮੀਦ ਕਰਦੇ ਹੈਗੇ ਆ ਕਿ ਜਿਨ੍ਹਾਂ ਨੇ ਵੋਟ ਨਹੀਂ ਪਾਈ ਹੈਗੀ ਉਹ ਪੋਲਿੰਗ ਬੂਥਾਂ 'ਤੇ ਆਉਣਗੇ ਔਰ ਵੋਟ ਜ਼ਰੂਰ ਪਾਉਣਗੇ, ਕਿਉਂਕਿ ਵੋਟ ਪਾਣੀ ਚਾਹੀਦੀ ਹੈਗੀ ਹੈ, ਅਧਿਕਾਰ ਮਿਲਿਆ ਵੋਟ ਦਾ ਔਰ ਵੋਟ ਪਾਣੀ ਚਾਹੀਦੀ ਹੈਗੀ ਹੈ। ਤਾਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੱਖ-ਵੱਖ ਇੰਤਜ਼ਾਮਾਤ ਕੀਤੇ ਗਏ ਹੈਗੇ ਨੇ। ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੱਖ-ਵੱਖ ਬੂਥ ਬਣਾਏ ਗਏ ਹੈ। ਪਹਿਲਾਂ ਅਸੀਂ ਪਿੰਕ ਬੂਥ ਦਿਖਾਇਆ ਸੀ, ਗ੍ਰੀਨ ਬੂਥ ਦਿਖਾਣੇ ਹੈਗੇ ਆ ਕਿ ਗ੍ਰੀਨ ਗ੍ਰੀਨਰੀ ਦਿਖਾਈ ਗਈ ਹੈਗੀ ਆ, ਵਾਤਾਵਰਨ ਨੂੰ ਬਚਾਉਣ ਵਾਸਤੇ ਇਹ ਉਪਰਾਲਾ ਕੀਤਾ ਗਿਆ ਹੈਗਾ। ਵੱਖਰੇ ਵੱਖਰੇ ਤਰ੍ਹਾਂ ਦੇ ਬੂਥ ਜਿਹੜੇ ਹੈ ਉਹ ਉਹ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਬਣਾਏ ਗਏ ਹੈਗੇ ਆ ਤਾਂ ਕਿ ਵੋਟ ਪਰਸੈਂਟੇਜ ਵੱਧ ਸਕੇ ਔਰ ਵੋਟ ਜਿਹੜੇ ਲੋਕ ਵੋਟ ਪਾਉਣ ਆਉਣ ਉਹ ਹਰਿਆਲੀ ਦੇ ਨਾਲ ਵੀ ਜੁੜ ਸਕਣ। ਤਾਂ ਇਸ ਕਰਕੇ ਜਿਹੜੇ ਆ ਵੱਖਰੇ ਵੱਖਰੇ ਬੂਥ ਬਣਾਏ ਗਏ ਹੈਗੇ ਆ। ਤਾਂ ਫਿਰੋਜ਼ਪੁਰ ਦੇ ਵਿੱਚ ਹੁਣ ਤੱਕ ਪਚਵੰਜਾ ਪਰਸੈਂਟ ਪੋਲਿੰਗ ਹੋ ਚੁੱਕੀ ਹੋਈ ਹੈ, ਹਲੇ ਵੀ ਵੋਟਰ ਆ ਰਹੇ ਹੈਗੇ ਆ। ਛੇ ਵਜੇ ਤੱਕ ਦਾ ਟਾਈਮ ਹੈਗਾ, ਛੇ ਵਜੇ ਤੱਕ ਜਿਹੜੀ ਹੈ ਵੋਟ ਪੋਲ ਹੋਣੀ ਹੈ। ਕੈਮਰਾ ਪਰਸਨ ਰੋਹੀ ਦੇ ਨਾਲ ਸਣੀ ਚੋਪੜਾ, jagbani ਟੀਵੀ, ਫਿਰੋਜ਼ਪੁਰ।